ਅਮਰੀਕਾ ਤੇ ਵੈਨਜ਼ੂਏਲਾ ਦੀ ਸਰਕਾਰ ਵਿਚਕਾਰ ਵਧਦੇ ਤਣਾਅ ਦਾ ਪ੍ਰਭਾਵ ਹੁਣ ਕੱਚੇ ਤੇਲ ਬਾਜ਼ਾਰ ਤੇ ਸਪਸ਼ਟ ਤੌਰ ਤੇ ਦਿਖਾਈ ਦੇ ਰਿਹਾ ਹੈ। ਦੇਸ਼ ਦੇ ਸਭ ਤੋਂ ਵੱਡੇ ਬੈਂਕ S B I ਦੀ ਇੱਕ ਰਿਪੋਰਟ ਅਨੁਸਾਰ ਆਉਣ ਵਾਲੇ ਮਹੀਨਿਆਂ ਵਿੱਚ ਕੱਚੇ ਤੇਲ ਦੀਆਂ ਕੀਮਤਾਂ 'ਚ ਇੱਕ ਮਹੱਤਵਪੂਰਨ ਰਿਕਾਰਡ ਸੰਭਵ ਹੈ। ਦੱਸ ਦਈਏ ਕਿ ਕੱਚਾ ਤੇਲ ਪੰਜਾਹ ਪ੍ਰਤੀ ਬੈਰਲ ਤੋਂ ਹੇਠਾਂ ਜੇਕਰ ਡਿੱਗਦਾ ਹੈ ਤਾਂ ਭਾਰਤ ਸਿੱਧਾ ਇਸ ਦਾ ਫਾਇਦਾ ਲੈ ਸਕਦਾ ਹੈ। ਜਿਵੇਂ ਜਿਵੇਂ ਆਯਾਤ ਬਿੱਲ ਘਟਦਾ ਹੈ, ਮਹਿੰਗਾਈ ਦਾ ਦਬਾਅ ਘਟ ਜਾਵੇਗਾ ਤੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਪੰਜ ਰੁਪਏ ਪ੍ਰਤੀ ਲੀਟਰ ਦੀ ਗਿਰਾਵਟ ਆ ਸਕਦੀ ਹੈ। ਰਿਪੋਰਟਾਂ ਅਨੁਸਾਰ ਅਗਲੇ ਛੇ ਮਹੀਨਿਆਂ ਵਿੱਚ ਕੱਚੇ ਤੇਲ ਦੀਆਂ ਕਮ ਕੀਮਤਾਂ ਮੌਜੂਦਾ ਪੱਧਰ ਤੇ ਘੱਟੋ-ਘੱਟ ਬਾਰਾਂ ਪ੍ਰਤੀ ਬੈਰਲ ਤੱਕ ਘਟ ਸਕਦੀਆਂ ਨੇ। ਦੱਸ ਦਈਏ ਕਿ ਇਹ ਗਿਰਾਵਟ ਭਾਰਤ ਦੀ ਆਰਥਿਕਤਾ ਨੂੰ ਕਈ ਮੋਰਚਿਆਂ ਨੂੰ ਸਿੱਧੇ ਤੌਰ ਤੇ ਲਾਭ ਪਹੁੰਚਾ ਸਕਦੀ ਹੈ, ਭਾਵੇਂ ਇਹ ਆਯਾਤ ਬਿੱਲ ਵਿੱਚ ਕਮੀ ਹੋਵੇ, ਮਹਿੰਗਾਈ ਨੂੰ ਕੰਟਰੋਲ ਕਰਨਾ ਹੋਵੇ ਜਾਂ ਫਿਰ ਰੁਪਏ ਨੂੰ ਮਜ਼ਬੂਤ ਕਰਨਾ ਹੋਵੇ। S B I research ਦੀ ਇੱਕ ਰਿਪੋਰਟ ਅਨੁਸਾਰ ਜੂਨ ਦੋ ਹਜ਼ਾਰ ਛੱਬੀ ਤੱਕ ਕੱਚੇ ਤੇਲ ਦੀਆਂ ਕੀਮਤਾਂ ਪੰਜਾਹ ਡਾਲਰ ਪ੍ਰਤੀ ਬੈਰਲ ਤੱਕ ਪਹੁੰਚਦੀਆਂ ਨੇ। ਰਿਪੋਰਟ ਵਿੱਚ ਕਿਹਾ ਜਾ ਰਿਹਾ ਹੈ ਕਿ ਦੋ ਹਜ਼ਾਰ ਬਾਈ ਤੋਂ ਤੇਲ ਦੀਆਂ ਕੀਮਤਾਂ ਵਿੱਚ ਗਿਰਾਵਟ ਦਾ ਰੁਝਾਨ ਰਿਹਾ ਹੈ ਤੇ ਵੈਨਜ਼ੂਏਲਾ ਵਿੱਚ ਹਾਲ ਹੀ 'ਚ ਹੋਏ ਵਿਕਾਸ ਨੇ ਬਾਜ਼ਾਰ ਵਿੱਚ ਕੋਈ ਮਹੱਤਵਪੂਰਨ ਉਤਾਰ ਚੜ੍ਹਾਅ ਕੀਤੇ ਨੇ। ਪਿਛਲੇ ਹਫ਼ਤੇ ਤੋਂ ਅਮਰੀਕੀ ਕੱਚੇ ਤੇਲ ਦੀਆਂ ਕੀਮਤਾਂ ਡਾਲਰ ਸੱਠ ਪ੍ਰਤੀ ਬੈਰਲ ਤੋਂ ਹੇਠਾਂ ਰਹੀਆਂ ਨੇ ਤੇ ਬ੍ਰੈਂਟ ਕਰੂਡ ਦੇ ਪ੍ਰਤੀ ਬੈਰਲ ਦੇ ਆਸ-ਪਾਸ ਵਪਾਰ ਕਰ ਰਿਹਾ। ਜੇਕਰ S B I ਦੀ ਭਵਿੱਖਬਾਣੀ ਸਹੀ ਸਾਬਿਤ ਹੁੰਦੀ ਹੈ ਤਾਂ ਅਮਰੀਕੀ ਕੱਚੇ ਤੇਲ ਦੀ ਕੀਮਤਾਂ ਵਿੱਚ ਲਗਭਗ ਚੌਦਾਂ ਦਸ਼ਮਲਵ ਤੇ ਬ੍ਰੈਂਟ ਕਾਰਡ ਕਰੂਡ ਦੇ ਵਿੱਚ ਲਗਭਗ ਉੱਨੀ ਪ੍ਰਤੀਸ਼ਤ ਦੀ ਗਿਰਾਵਟ ਆ ਸਕਦੀ ਹੈ। S B I the report ਦੇ ਅਨੁਸਾਰ ਜੇਕਰ ਕੱਚਾ ਤੇਲ ਡਾਲਰ ਪੰਜਾਹ ਪ੍ਰਤੀ ਬੈਰਲ ਤੋਂ ਹੇਠਾਂ ਪਹੁੰਚ ਜਾਂਦਾ ਹੈ ਤਾਂ ਇਸ ਦੇ ਨਾਲ ਮਹਿੰਗਾਈ ਹੋਰ ਵੱਧ ਸਕਦੀ ਹੈ, ਮਹਿੰਗਾਈ 'ਚ ਨਰਮੀ ਵੀ ਆ ਸਕਦੀ ਹੈ। ਸੀਪੀ ਆਧਾਰਿਤ ਮਹਿੰਗਾਈ ਵਿੱਤੀ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਛੱਬੀ ਸਤਾਈ ਦੇ ਵਿੱਚ ਤਿੰਨ ਦਸ਼ਮਲਵ ਚਾਰ ਤੋਂ ਹੇਠਾਂ ਰਹਿ ਗਈ ਹੈ, ਮਤਲਬ ਕਿ ਆਮ ਲੋਕਾਂ ਨੂੰ ਰਾਹਤ ਵੀ ਮਿਲ ਸਕਦੀ ਹੈ, ਜੀ ਡੀ ਪੀ ਵਿਕਾਸ ਦੇ ਲਈ ਵੀ ਸਮਰਥਨ ਮਿਲ ਸਕਦਾ ਹੈ। ਦੱਸ ਦਈਏ, ਘੱਟ ਊਰਜਾ ਕੀਮਤਾਂ ਭਾਰਤ ਦੀ ਜੀ ਡੀ ਪੀ ਵਿਕਾਸ ਦਰ ਦੇ ਵਿੱਚ ਕਾਫੀ ਜ਼ਿਆਦਾ ਆਪਣਾ ਵਾਧਾ ਦਰਜ ਕਰ ਸਕਦੀਆਂ ਨੇ। ਇਸ ਦੇ ਨਾਲ ਵੀ ਕਾਫੀ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਜੇਕਰ ਕੱਚੇ ਤੇਲ ਭਾਰਤ ਦੇ ਆਯਾਤ ਦੇ ਟੈਕਸੀ ਦਾ ਸਭ ਤੋਂ ਵੱਡਾ ਹਿੱਸਾ ਹੈ ਤੇ ਡਿੱਗਦੀਆਂ ਕੀਮਤਾਂ ਆਯਾਤ ਬਿੱਲ ਨੂੰ ਅਰਬਾਂ ਡਾਲਰ ਘਟਾ ਸਕਦੀਆਂ ਨੇ, ਯਾਨੀ ਕਿ ਇਸ ਦੇ ਨਾਲ ਵੀ ਲੋਕਾਂ ਦੀ ਜੇਬ ਤੇ ਹੀ ਅਸਰ ਪੈ ਸਕਦਾ ਹੈ। ਸੋ ਕੁੱਲ ਮਿਲਾ ਕੇ ਲਗਾਤਾਰ ਜੋ ਹੈ ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਇਸ ਤਰ੍ਹਾਂ ਉਤਾਰ ਚੜ੍ਹਾਅ ਜੇਕਰ ਆ ਰਿਹਾ ਹੈ ਤੇ ਆਮ ਲੋਕਾਂ ਨੂੰ ਲਈ ਵੀ ਪਰੇਸ਼ਾਨੀ ਹੋ ਸਕਦੀ ਹੈ। ਤੇ ਉੱਥੇ ਦੂਜੇ ਪਾਸੇ ਪੈਟਰੋਲ ਤੇ ਡੀਜ਼ਲ ਦੀ ਗੱਲ ਕਰਾਂਗੇ, ਪੈਟਰੋਲ ਤੇ ਡੀਜ਼ਲ ਵੀ ਸਸਤੇ ਹੋ ਸਕਦੇ ਨੇ। ਹਾਲਾਂਕਿ ਰਿਪੋਰਟ ਵਿੱਚ ਇਸ ਦਾ ਸਿੱਧਾ ਜ਼ਿਕਰ ਨਹੀਂ ਕੀਤਾ ਗਿਆ। ਮਾਹਿਰਾਂ ਦਾ ਮੰਨਣਾ ਹੈ ਕਿ ਜੇਕਰ ਕੱਚਾ ਤੇਲ ਡਾਲਰ ਪੰਜਾਹ ਪ੍ਰਤੀ ਬੈਰਲ ਤੱਕ ਪਹੁੰਚ ਜਾਂਦਾ ਹੈ ਤਾਂ ਪੈਟਰੋਲ ਤੇ ਡੀਜ਼ਲ ਪ੍ਰਤੀ ਲੀਟਰ ਸਸਤਾ ਹੋ ਸਕਦਾ। ਪੰਜ ਰੁਪਏ ਪ੍ਰਤੀ ਲੀਟਰ ਪੈਟਰੋਲ ਡੀਜ਼ਲ ਦੀ ਕੀਮਤ ਹੈ ਉਹ ਜੋ ਸਸਤੀ ਹੋ ਸਕਦੀ ਹੈ। ਰੁਪਇਆ ਮਜ਼ਬੂਤ ਹੋ ਸਕਦਾ ਹੈ। S B I ਦੇ ਅਨੁਸਾਰ ਤੇਲ ਦੀਆਂ ਕੀਮਤਾਂ ਵਿੱਚ ਚੌਦਾਂ ਦਸ਼ਮਲਵ ਦੀ ਗਿਰਾਵਟ ਰੁਪਏ ਨੂੰ ਲਗਭਗ ਤਿੰਨ ਪ੍ਰਤੀਸ਼ਤ ਮਜ਼ਬੂਤ ਕਰ ਸਕਦੀ ਹੈ ਤੇ ਡਾਲਰ ਦੇ ਮੁਕਾਬਲੇ ਅੱਠ ਸੌ ਸਤਾਸੀ ਦਸ਼ਮਲਵ ਪੰਜ ਦੇ ਪੱਧਰ ਤੱਕ ਪਹੁੰਚ ਸਕਦੀ ਹੈ, ਜਿਸ ਤੋਂ ਬਾਅਦ ਆਮ ਲੋਕਾਂ ਲਈ ਵੀ ਇਹ ਖੁਸ਼ੀ ਦੀ ਖਬਰ ਮੰਨੀ ਜਾ ਰਹੀ ਹੈ। ਮੌਜੂਦਾ ਕੱਚੇ ਤੇਲ ਦੀਆਂ ਜੇਕਰ ਕੀਮਤਾਂ ਦੀ ਗੱਲ ਕੀਤੀ ਜਾਵੇ ਤਾਂ ਥੋੜੀ ਜਿਹੀ ਗਿਰਾਵਟ ਵੇਖਣ ਨੂੰ ਮਿਲੀ ਹੈ, ਪਰ ਕੱਚੇ ਤੇਲ ਦੀਆਂ ਲਗਾਤਾਰ ਡਿੱਗਦੀਆਂ ਕੀਮਤਾਂ ਕਾਫੀ ਪਰੇਸ਼ਾਨੀ ਵੀ ਵਧਾ ਸਕਦੀਆਂ ਨੇ।